ਸਤਿ ਸ਼੍ਰੀ ਅਕਾਲ ਜੀ। Punjab Jobs Alert YouTube channel ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਹਾਜ਼ਰ ਹੋਏ ਹਾਂ ਪੰਜਾਬ ਵਿੱਚ ਆਈਆਂ ਗਰੁੱਪ ਸੀ ਦੀਆਂ ਅਸਾਮੀਆਂ ਬਾਰੇ ਜਾਣਕਾਰੀ ਲੈ ਕੇ, ਜਿਸ ਨੂੰ ਪੰਜਾਬ ਦੇ ਮੁੰਡੇ ਕੁੜੀਆਂ, ਸਾਬਕਾ ਫੌਜੀ ਸਾਰੇ ਹੀ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ ਅਤੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਕੋਈ ਵੀ ਗਵਰਨਮੈਂਟ ਫੀਸ ਨਹੀਂ ਹੋਵੇਗੀ। ਜੇਕਰ ਆਪਾਂ ਸੈਲਰੀ ਬਾਰੇ ਗੱਲ ਕਰੀਏ ਤਾਂ ਸੈਲਰੀ ਉਨੱਤੀ ਹਜ਼ਾਰ ਦੋ ਸੌ ਰੁਪਏ ਪਰ ਮੰਥ ਸਟਾਰਟਿੰਗ ਹੋਵੇਗੀ। ਇਹ ਜੋ ਕਲਰਕ ਦੀਆਂ ਅਸਾਮੀਆਂ ਰਹਿਣ ਵਾਲੀਆਂ ਹਨ, ਇਹਨਾਂ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਅੱਗੇ ਮਿਲ ਜਾਵੇਗੀ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਵੀਡੀਓ ਉੱਪਰ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰ ਦਿਓ, ਤਾਂ ਜੋ ਆਉਣ ਵਾਲੀਆਂ ਅਸਾਮੀਆਂ ਬਾਰੇ ਤੁਹਾਨੂੰ ਸਭ ਤੋਂ ਪਹਿਲਾਂ ਜਾਣਕਾਰੀ ਮਿਲ ਸਕੇ। ਅਤੇ ਇਸ ਚੈਨਲ ਨੂੰ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਉਹਨਾਂ ਨੂੰ ਵੀ ਪੰਜਾਬ ਵਿੱਚ ਚੱਲ ਰਹੀਆਂ ਅਸਾਮੀਆਂ ਬਾਰੇ ਸਮੇਂ ਸਿਰ ਜਾਣਕਾਰੀ ਮਿਲ ਸਕੇ। ਵੱਧਦੇ ਹਾਂ ਵੀਡੀਓ ਦੇ ਵੱਲ ਨੂੰ ਜੀ। ਇਹ ਜੋ ਅਸਾਮੀਆਂ ਹਨ, ਜ਼ਿਲ੍ਹਾ ਅਤੇ ਸੈਸ਼ਨ ਜੱਜ ਸ਼੍ਰੀ ਮੁਕਤਸਰ ਸਾਹਿਬ ਮੁਕਤਸਰ ਵਿੱਚ ਕਲਰਕ ਦੀਆਂ ਅਸਾਮੀਆਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਕੈਟੇਗਰੀ ਵਾਈਜ਼ ਤੁਸੀਂ ਪੋਸਟਾਂ ਦੇਖ ਸਕਦੇ ਹੋ ਕਿ ਕਿਹੜੀ ਕੈਟੇਗਰੀ ਲਈ ਕਿੰਨੀਆਂ ਪੋਸਟਾਂ ਰਹਿਣ ਵਾਲੀਆਂ ਹਨ, ਜਿਵੇਂ ਕਿ ਜਨਰਲ ਕੈਟੇਗਰੀ ਲਈ ਕਿੰਨੀਆਂ ਪੋਸਟਾਂ ਰਹਿਣ ਵਾਲੀਆਂ ਹਨ, S C, B C category, ex serviceman, ਕਿ ਕਿਹੜੀ ਕੈਟੇਗਰੀ ਲਈ ਕਿੰਨੀਆਂ ਅਸਾਮੀਆਂ ਰਹਿਣ ਵਾਲੀਆਂ ਹਨ। ਜੇਕਰ ਆਪਾਂ ਸੈਲਰੀ ਬਾਰੇ ਗੱਲ ਕਰੀਏ ਤਾਂ ਉਸ ਬਾਰੇ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ ਕਿ ਮੰਥਲੀ ਸੈਲਰੀ ਜਿਹੜੀ ਹੈ ਉਹ ਉਨੱਤੀ ਹਜ਼ਾਰ ਦੋ ਸੌ ਰੁਪਏ ਰਹਿਣ ਵਾਲੀ ਹੈ। ਜੇ ਆਪਾਂ ਹੁਣ ਗੱਲ ਕਰੀਏ ਏਜ ਲਿਮਿਟ ਬਾਰੇ ਤਾਂ ਜਨਰਲ ਕੈਟੇਗਰੀ ਵਾਲੇ ਕੈਂਡੀਡੇਟਸ ਦੀ ਜਿਹੜੀ ਏਜ ਲਿਮਿਟ ਹੈ ਉਹ ਅਠਾਰਾਂ ਤੋਂ ਸੈਂਤੀ ਸਾਲ ਤੱਕ ਹੋਵੇਗੀ ਅਤੇ ਐਸਸੀ, ਬੀਸੀ ਕੈਟੇਗਰੀ ਵਾਲੇ ਕੈਂਡੀਡੇਟਸ ਲਈ ਏਜ ਲਿਮਿਟ ਜਿਹੜੀ ਹੈ ਉਹ ਅਠਾਰਾਂ ਤੋਂ ਬਿਆਲੀ ਸਾਲ ਤੱਕ ਹੋਵੇਗੀ, ਯਾਨੀ ਕਿ ਐਸਸੀ ਅਤੇ ਬੀਸੀ ਕੈਟੇਗਰੀ ਵਾਲਿਆਂ ਨੂੰ ਪੰਜ ਸਾਲ ਦੀ ਏਜ ਰਿਲੈਕਸੇਸ਼ਨ ਦਿੱਤੀ ਜਾਵੇਗੀ। ਜੇਕਰ ਆਪਾਂ ਗੱਲ ਕਰੀਏ ਐਲੀਜੀਬਿਲਟੀ ਕ੍ਰਾਈਟੇਰੀਆ ਬਾਰੇ ਤਾਂ ਇਸ ਵਿੱਚ ਜੋ ਐਜੂਕੇਸ਼ਨਲ ਕੁਆਲੀਫਿਕੇਸ਼ਨ ਮੰਗੀ ਗਈ ਹੈ ਤਾਂ ਕੈਂਡੀਡੇਟਸ ਜਿਹੜੇ ਹਨ ਉਹ ਘੱਟ ਤੋਂ ਘੱਟ ਗ੍ਰੈਜੂਏਟ ਪਾਸ ਹੋਣੇ ਚਾਹੀਦੇ ਹਨ ਕਿਸੇ ਵੀ ਸਟਰੀਮ ਦੇ ਵਿੱਚ ਅਤੇ ਕੈਂਡੀਡੇਟ ਦਸਵੀਂ ਕਲਾਸ ਵਿੱਚ ਪੰਜਾਬੀ ਸਬਜੈਕਟ ਪਾਸ ਹੋਣੇ ਚਾਹੀਦੇ ਹਨ। ਕੈਂਡੀਡੇਟਸ ਕੋਲ ਕੰਪਿਊਟਰ ਦੀ ਨੌਲੇਜ ਹੋਣਾ ਵੀ ਲਾਜ਼ਮੀ ਮੰਗਿਆ ਗਿਆ ਹੈ। ਜੇਕਰ ਆਪਾਂ ਗੱਲ ਕਰੀਏ ਕਿ ਇਹਨਾਂ ਪੋਸਟਾਂ ਦੇ ਫਾਰਮ ਕਿਵੇਂ ਭਰੇ ਜਾਣੇ ਹਨ ਤਾਂ ਇਹਨਾਂ ਪੋਸਟਾਂ ਦੇ ਜੋ ਫਾਰਮ ਨੇ ਉਹ ਆਫਲਾਈਨ ਭਰੇ ਜਾਣੇ ਹਨ। ਕੈਂਡੀਡੇਟਸ ਇਸ ਐਪਲੀਕੇਸ਼ਨ ਪਰਫਾਰਮੇ ਦਾ ਪ੍ਰਿੰਟ ਕਰਵਾ ਕੇ ਪੈਨ ਨਾਲ ਫਿਲ ਕਰ ਲੈਣਗੇ। ਤੁਸੀਂ ਇਹ ਐਪਲੀਕੇਸ਼ਨ ਪਰਫਾਰਮਾ ਦੇਖ ਸਕਦੇ ਹੋ। ਇਸ ਉੱਪਰ ਕੈਂਡੀਡੇਟ ਆਪ ਦੀ ਪਾਸਪੋਰਟ ਸਾਈਜ਼ ਫੋਟੋਗ੍ਰਾਫ ਪੇਸਟ ਕਰਨਗੇ। ਉਸ ਤੋਂ ਬਾਅਦ ਆਪਦਾ name, father name, date of birth, age, category, address, nationality, email I D, phone number, educational qualification ਬਾਰੇ ਸਾਰੀ ਜਾਣਕਾਰੀ ਇਸ ਐਪਲੀਕੇਸ਼ਨ ਪਰਫਾਰਮੇ ਉੱਪਰ ਪੈਨ ਨਾਲ ਭਰ ਲੈਣਗੇ। ਇਸ ਪਰ ਇਸ ਫਾਰਮ ਨਾਲ ਦੋ passport size photographs recently clicked ਕੀਤੀਆਂ ਹੋਣੀਆਂ ਚਾਹੀਦੀਆਂ ਹਨ, ਪਲੱਸ ਆਪਦੇ ਐਜੂਕੇਸ਼ਨ ਕੁਆਲੀਫਿਕੇਸ਼ਨ ਡਾਕੂਮੈਂਟਸ ਦੀ ਸੈਲਫ ਅਟੈਸਟਡ ਫੋਟੋਕਾਪੀ ਇਸ ਐਪਲੀਕੇਸ਼ਨ ਪਰਫਾਰਮੇ ਨਾਲ ਅਟੈਚ ਕਰਕੇ ਇਸ ਐਪਲੀਕੇਸ਼ਨ ਫਾਰਮ ਨੂੰ ਐਡਰੈਸ ਤੁਸੀਂ ਦੇਖ ਸਕਦੇ ਹੋ, Office of the District and Session Judge, Shri Muktsar Sahib. ਇਸ ਐਡਰੈਸ ਉੱਪਰ ਮਿਤੀ ਤਿੰਨ ਮਈ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਬਾਈ ਪੋਸਟ ਜਾਂ ਬਾਈ ਹੈਂਡ ਜਾ ਕੇ ਡਿਪੋਜ਼ਿਟ ਕਰਵਾ ਸਕਦੇ ਹੋ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਕੋਈ ਵੀ ਗਵਰਨਮੈਂਟ ਫੀਸ ਨਹੀਂ ਹੋਵੇਗੀ, ਯਾਨੀ ਕਿ ਜਨਰਲ, ਐਸਸੀ, ਓਬੀਸੀ ਕਿਸੇ ਵੀ ਕੈਟੇਗਰੀ ਲਈ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਕੋਈ ਫੀਸ ਨਹੀਂ ਹੋਵੇਗੀ। ਜੇ ਆਪਾਂ ਹੁਣ ਗੱਲ ਕਰੀਏ ਇਸ ਦੇ ਸਿਲੈਕਸ਼ਨ ਪ੍ਰੋਸੈਸ ਬਾਰੇ, ਤਾਂ ਐਗਜ਼ਾਮ ਪੈਟਰਨ ਤੁਸੀਂ ਦੇਖ ਸਕਦੇ ਹੋ, ਜਿਸ ਵਿੱਚ ਇੰਗਲਿਸ਼ ਅਤੇ ਜਨਰਲ ਨੌਲੇਜ ਦਾ ਤੁਹਾਡਾ ਇੱਕ ਪੇਪਰ ਹੋਵੇਗਾ, ਜੋ ਮੈਕਸਿਮਮ ਸੌ ਮਾਰਕਸ ਦਾ ਪੇਪਰ ਰਹਿਣ ਵਾਲਾ ਹੈ। ਪੰਜਾਹ ਕੁਐਸਚਨਸ ਜਿਹੜੇ ਹੋਣਗੇ ਉਹ ਇੰਗਲਿਸ਼ ਸਬਜੈਕਟ ਦੇ ਅਤੇ ਪੰਜਾਹ ਕੁਐਸਚਨਸ ਜਿਹੜੇ ਹੋਣਗੇ ਉਹ ਜਨਰਲ ਨੌਲੇਜ ਅਤੇ ਕਰੰਟ ਅਫੇਅਰ ਦੇ ਰਹਿਣ ਵਾਲੇ ਹਨ। ਇਹਨਾਂ ਦੇ ਜੋ ਐਡਮਿਟ ਕਾਰਡ ਹੋਣਗੇ, ਉਹ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਉਹਨਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਕੈਂਡੀਡੇਟਸ ਨੂੰ ਹਿਦਾਇਤ ਦਿੱਤੀ ਜਾਂਦੀ ਹੈ ਕਿ ਉਹ ਸਮੇਂ-ਸਮੇਂ ਤੇ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਚੈੱਕ ਕਰਦੇ ਰਹਿਣ, ਤਾਂ ਜੋ ਉਹਨਾਂ ਨੂੰ ਐਗਜ਼ਾਮ ਅਤੇ ਐਡਮਿਟ ਕਾਰਡ ਬਾਰੇ ਜਾਣਕਾਰੀ ਜਿਹੜੀ ਹੈ ਸਮੇਂ ਸਿਰ ਮਿਲ ਸਕੇ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਜਿਹੜੀ ਲਾਸਟ ਡੇਟ ਹੈ, ਉਹ ਤਿੰਨ ਮਈ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਰਹਿਣ ਵਾਲੀ ਹੈ। ਇਹਨਾਂ ਦੇ ਜਿਹੜੇ ਆਫੀਸ਼ੀਅਲ ਨੋਟੀਫਿਕੇਸ਼ਨ ਅਤੇ ਐਪਲੀਕੇਸ਼ਨ ਫਾਰਮ ਦਾ ਲਿੰਕ ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ਤੇ ਮਿਲ ਜਾਵੇਗਾ, ਜਿਸ ਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਜਿੱਥੇ ਜਾ ਕੇ ਕੈਂਡੀਡੇਟ ਸਾਰੀ ਜਾਣਕਾਰੀ ਲੈ ਸਕਦੇ ਹਨ ਅਤੇ ਐਪਲੀਕੇਸ਼ਨ ਫਾਰਮ ਨੂੰ ਭਰ ਕੇ ਬਾਈ ਪੋਸਟ ਜਾਂ ਬਾਈ ਹੈਂਡ ਜਮ੍ਹਾਂ ਕਰਵਾ ਸਕਦੇ ਹਨ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਅਗਰ ਤੁਹਾਨੂੰ ਕੋਈ ਹੋਰ ਵੀ ਜਾਣਕਾਰੀ ਕੁਝ ਪੁੱਛਣਾ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਅਸਾਮੀਆਂ ਬਾਰੇ ਜਾਣਕਾਰੀ ਲੈ ਕੇ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।